ਇਸ ਪੰਜ ਜੁੰਡੀਆਂ ਵਾਲੇ ਜਵਾਕ ਦੀ ਇਸ ਟਾਈਮ ਪੰਜਾਬੀ ਸਿੰਗਰਾਂ ਤੋਂ ਵੱਧ ਚੜ੍ਹਾਈ ਹੋਈ ਪਈ ਏ, ਕਿਉਂਕਿ ਇਸ ਪਤੰਦਰ ਨੇ ਚੰਡੀਗੜ੍ਹ ਵਾਲੀ ਭਾਬੀ ਦੀ ਨਰਸ ਭੈਣ ਤੇ ਐਸਾ ਗਾਣਾ ਗਾਇਆ ਹੈ ਕਿ ਲੋਕ ਧੜਾ ਧੜ ਇਸ ਦੀ ਵੀਡੀਓ ਨੂੰ ਸ਼ੇਅਰ ਕਰ ਰਹੇ ਨੇ ਤੇ ਜਵਾਕ ਦਾ ਗਾਣਾ ਸੁਣ ਕੇ ਤੁਸੀਂ ਵੀ ਇਸ ਦੇ ਫੈਨ ਹੋ ਜਾਓਗੇ। ਅੱਗੇ ਤੁਹਾਨੂੰ ਜਵਾਕ ਦਾ ਗਾਣਾ ਸੁਣਾਉਂਦੇ ਆ, ਪਰ ਉਸ ਤੋਂ ਪਹਿਲਾਂ ਤੁਸੀਂ ਇਸ ਦੀ ਇੱਕ ਵਾਰ ਲੁੱਕ ਵੇਖੋ। ਖੱਬੇ ਸੱਜੇ ਉੱਤੇ ਪਿੱਛੇ ਸਾਰੇ ਜੁੰਡੀਆਂ ਕੀਤੀਆਂ ਹੋਈਆਂ ਨੇ ਤੇ ਗਲੇ ਦੇ ਵਿੱਚ ਵੀ ਤਵੀਤ ਪਾਇਆ ਹੋਇਆ ਹੈ ਤੇ ਜੋ ਗਾਣਾ ਗਾਉਂਦਾ ਹੈ ਉਹ ਤਾਂ ਇਸ ਤੋਂ ਵੀ ਸਿਰਾ ਲਗਾ ਦਿੰਦਾ ਹੈ। ਆਓ ਅੱਗੇ ਇੱਕ ਵਾਰ ਕਲਿੱਪ ਜ਼ਰੂਰ ਵੇਖੋ।
ਹਾਂ ਭਾਬੀ, ਜਿਹੜੀ ਤੇਰੇ ਨਾਲ ਜੋੜੀ ਸੀ, ਉਹ ਕੀ ਅੱਜ ਕੱਲ੍ਹ ਕਰਦੀ ਐ? ਹੁਣ ਚੜ੍ਹੀ ਜਵਾਨੀ ਦਿਓਰਾ ਦੀ, ਚੰਡੀਗੜ੍ਹ ਨਰਸਿੰਗ ਕਰਦੀ ਐ। ਵੇ ਦਿਓਰਾ, ਹਾਂ ਭਾਬੀ।
ਮਿੱਤਰੋ, ਤੁਸੀਂ ਗਾਣਾ ਤੇ ਸੁਣ ਲਿਆ ਤੇ ਹੁਣ ਲੋਕ ਇਸ ਜਵਾਕ ਬਾਰੇ ਕੀ ਕੀ ਕਹਿ ਰਹੇ ਨੇ, ਉਹ ਵੀ ਅੱਗੇ ਇੱਕ ਵਾਰ ਜ਼ਰੂਰ ਸੁਣ ਲਿਓ। ਪਹਿਲੇ ਨੇ ਲਿਖਿਆ, ਪੁੱਤਰ ਉਹ ਤਾਂ ਚਲੋ ਨਰਸਿੰਗ ਕਰੀ ਜਾਂਦੀ ਐ, ਪਰ ਤੂੰ ਆਪ ਦੀ ਨਰਸਰੀ ਤਾਂ ਕੰਪਲੀਟ ਕਰ ਲੈ। ਅਗਲੇ ਲਿਖਿਆ, ਬਾਈ ਮੈਂ ਆਪਣੇ ਵਿਆਹ ਦੇ ਪ੍ਰੋਗਰਾਮ ਤੇ ਇਹਨੂੰ ਹੀ ਬੁੱਕ ਕਰਨਾ ਹੈ। ਅਗਲੇ ਲਿਖਿਆ, ਭਰਾਵਾ ਗਾਣਿਆਂ ਦੇ ਚੱਕਰਾਂ 'ਚ ਲੱਗਦਾ ਤੂੰ ਨਰਸਰੀ 'ਚੋਂ ਵੀ ਫੇਲ ਹੋਏਗਾ। ਅਗਲੇ ਲਿਖਿਆ, ਇਹ ਵੀ ਮੁੱਖ ਮੰਤਰੀ ਦਾ ਮੁਕਵੇਸ ਬਣੇਗਾ। ਅਗਲੇ ਲਿਖਿਆ, ਬਾਹਲਾ ਕੱਬਾ ਸੁਭਾਅ ਚੱਕੀ ਫਿਰਦਾ ਹੈ ਪਤੰਦਰ। ਦੋਸਤੋ, ਜਵਾਕ ਦੀ ਪਰਸਨੈਲਿਟੀ ਤੇ ਜਾਂ ਗਾਣਾ ਮੁੰਡੇ ਦਾ ਵਧੀਆ ਲੱਗਾ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।